ਕਬੀਰ ਨਉਬਤਿ ਸੁਬਹ ਕੀ ਦਿਨ ਦਸ ਲੇਹ ਬਜਾਏ, ਨਦੀ ਨਾਵ ਸੰਜੋਗ ਜਿਉ ਬਹੁਰ ਨ ਮਿਲਹਿ ਆਏ। ਨੌਬਤ ਕਹਿਆ ਜਾਂਦਾ ਹੈ ਨਗਾਰੇ ਨੂੰ। ਭਗਤ ਕਬੀਰ ਜੀ ਕਹਿੰਦੇ, ਕੋਈ ਅਮੀਰ ਆਦਮੀ, ਰਾਜਕੁਮਾਰ, ਕੋਈ ਗਵਰਨਰ, ਸੂਬੇਦਾਰ ਜਦੋਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਂਦਾ ਹੈ, ਭਾਵ ਕਿ ਜਦੋਂ ਸਫ਼ਰ ਕਰਦਾ ਹੈ, ਉਸ ਦੇ ਅੱਗੇ ਨੌਬਤ ਵਜਾਈ ਜਾਂਦੀ ਹੈ। ਨੌਬਤ ਵਜਾਉਣ ਦਾ ਮਤਲਬ ਹੁੰਦਾ ਹੈ ਕਿ ਜੋ ਰਸਤੇ ਦੇ ਵਿੱਚ ਆਮ ਲੋਕ ਹਨ, ਉਹਨਾਂ ਨੂੰ ਇਹ ਮੈਸੇਜ ਪਹੁੰਚਾਇਆ ਜਾਵੇ ਕਿ ਕੋਈ ਅਮੀਰ ਆਦਮੀ, ਕੋਈ ਰਾਜਕੁਮਾਰ, ਕੋਈ ਅਹੁਦੇਦਾਰ ਵਿਅਕਤੀ ਆ ਰਿਹਾ ਹੈ। ਥੋੜ੍ਹਾ ਜਿਹਾ ਤਹਿਜੀਬ ਦੇ ਵਿੱਚ, ਅਦਬ ਦੇ ਵਿੱਚ, ਸਲੀਕੇ ਦੇ ਨਾਲ ਰਹੋ ਅਤੇ ਉਸ ਨੂੰ ਰਸਤਾ ਛੱਡ ਦਵੋ। ਦੂਸਰਾ ਨੌਬਤ ਵਜਾਉਣ ਦਾ ਮਤਲਬ ਇਹ ਹੈ ਕਿ ਜਿਹੜਾ ਵਿਅਕਤੀ ਆ ਰਿਹਾ ਹੈ, ਉਹ ਆਪਣੇ ਅਹੁਦੇ ਦਾ, ਰੁਤਬੇ ਦਾ ਪ੍ਰਗਟਾਵਾ ਕਰਦਾ। ਜੋ ਉਸ ਦੇ ਕੋਲ ਪਾਵਰ ਹੈ, ਅਹੁਦਾ ਹੈ, ਰੁਤਬਾ ਹੈ, ਉਸ ਦਾ ਕਿਤੇ ਨਾ ਕਿਤੇ ਉਹ ਪ੍ਰਗਟਾਵਾ ਵੀ ਕਰਦਾ। ਪੁਰਾਣੇ ਸਮੇਂ ਦੇ ਵਿੱਚ ਨੌਬਤ ਵਜਾਈ ਜਾਂਦੀ ਸੀ। ਅੱਜ ਦੇ ਸਮੇਂ ਦੇ ਵਿੱਚ ਜੋ ਲਾਲ ਬੱਤੀ ਵਾਲੀ ਗੱਡੀ ਹੈ, ਜਿਸ ਦੇ ਉੱਪਰ ਹੂਟਰ ਲੱਗੇ ਹੈ, ਉਹ ਦੇ ਦਿੱਤੀ ਜਾਂਦੀ ਹੈ ਸਰਕਾਰ ਦੇ ਵੱਲੋਂ। ਜਿਹੜੇ ਅਹੁਦੇਦਾਰ ਬੰਦੇ ਹਨ, ਕੋਈ ਰਾਸ਼ਟਰਪਤੀ ਹੈ, ਕੋਈ ਮੰਤਰੀ ਹੈ, ਕੋਈ ਡੀ ਸੀ ਹੈ, ਕੋਈ ਪੁਲਿਸ ਕਮਿਸ਼ਨਰ ਹੈ। ਅੱਜ ਦੇ ਸਮੇਂ ਵਿੱਚ ਵੀ ਇਸੇ ਤਰ੍ਹਾਂ। ਪੁਰਾਣੇ ਸਮੇਂ ਦੇ ਵਿੱਚ ਨਗਾਰਾ, ਨੌਬਤ ਵਜਾ ਦਿੱਤੀ ਜਾਂਦੀ ਸੀ। ਅੱਜ ਦੇ ਸਮੇਂ ਵਿੱਚ ਲਾਲ ਬੱਤੀ ਵਾਲੀ ਗੱਡੀ ਹੁੰਦੀ ਹੈ, ਜਿਸ ਤੋਂ ਜੋ ਆਮ ਵਿਅਕਤੀ ਹੈ, ਉਹਨਾਂ ਨੂੰ ਸੁਨੇਹਾ ਪਹੁੰਚਦਾ ਕਿ ਵਾਕਿਆ ਹੀ ਕੋਈ ਵੱਡਾ ਆਦਮੀ ਜਾ ਰਿਹਾ। ਭਗਤ ਕਬੀਰ ਜੀ ਕਹਿੰਦੇ, ਜਿਹੜੀ ਨੌਬਤ ਵੱਜ ਰਹੀ ਹੈ, ਇਹ ਤਾਂ ਦਸ ਕੁ ਦਿਨਾਂ ਦੀ ਹੀ ਖੇਡ ਹੈ। ਇਹ ਨੌਬਤ ਸਦਾ ਥੋੜ੍ਹੀ ਵੱਜਦੀ ਹੈ ਕਿਸੇ ਦੇ ਅੱਗੇ। ਬੰਦੇ ਦੇ ਕੋਲੋਂ ਜਦੋਂ ਅਹੁਦਾ ਚਲਿਆ ਜਾਂਦਾ, ਕੌਣ ਨੌਬਤ ਵਜਾਉਂਦਾ? ਕੋਈ ਨਹੀਂ ਵਜਾਉਂਦਾ।
ਜਾਂ ਜਦੋਂ ਬੰਦਾ ਜਹਾਨੋਂ ਤੁਰ ਜਾਂਦਾ, ਮਨੁੱਖ ਦਾ ਜੀਵਨ ਖਤਮ ਹੋ ਜਾਂਦਾ, ਮੌਤ ਆ ਜਾਂਦੀ ਹੈ, ਫਿਰ ਉਹ ਜਿਹੜੀ ਨੌਬਤ ਹੈ ਵਜਾਉਣ ਵਾਲੇ ਵਿਅਕਤੀ ਨੇ ਉਹ ਕਿਸੇ ਅੱਗੇ ਦੇ ਹੋਰ ਜਾ ਕੇ ਨੌਬਤ ਵਜਾਉਂਦੇ ਆ। ਭਗਤ ਕਬੀਰ ਜੀ ਕਹਿ ਰਹੇ ਹੈ ਜੋ ਜੀਵਨ ਹੈ, ਜ਼ਿੰਦਗੀ ਹੈ, ਇਹ ਦਸ ਕੁ ਦਿਨਾਂ ਦੀ ਖੇਡ ਹੈ। ਕਬੀਰ ਨੌਬਤ ਆਪਣੀ ਦਿਨ ਦਸ ਲੇਹ ਬਜਾਏ। ਗੁਰੂ ਸਾਹਿਬਾਨ ਜਾਂ ਭਗਤ ਕਬੀਰ ਜੀ ਗੱਲ ਇਹ ਸਮਝਾਉਣਾ ਚਾਹੁੰਦੇ ਹੈ ਕਿ ਐ ਇਨਸਾਨ, ਜਿਹੜਾ ਤੇਰਾ ਜੀਵਨ ਹੈ ਇਹ ਥੋੜ੍ਹ ਚਿਰ ਹੈ, ਇਹ ਕੋਈ ਬਹੁਤਾ ਲੰਬੇਰਾ ਨਹੀਂ ਹੈ। ਗੁਰਬਾਣੀ ਦੇ ਵਿੱਚ ਜਦੋਂ ਦਸ ਦਿਨਾਂ ਦੀ ਗੱਲ, ਚਾਰ ਘੜੀਆਂ ਦਾ ਜ਼ਿਕਰ ਕੀਤਾ ਗਿਆ, ਤਾਂ ਇਹਦਾ ਮਤਲਬ ਕੀ ਹੈ ਕਿ ਮਨੁੱਖ ਦੇ ਕੋਲ ਲਿਮਟ ਦੇ ਵਿੱਚ ਟਾਈਮ ਹੈ, ਅਨਲਿਮਟਿਡ ਟਾਈਮ ਨਹੀਂ ਹੈ। ਮਨੁੱਖਾ ਜ਼ਿੰਦਗੀ ਹੈ ਜਿਹੜੀ, ਉਹਦੀ ਗਿਣਤੀ ਮਿਣਤੀ ਕੀਤੀ ਜਾ ਸਕਦੀ ਹੈ ਕਿੰਨਾ ਕੁ ਸਮਾਂ, ਉਹ ਗਿਣਤੀ ਮਿਣਤੀ ਤੋਂ ਬਾਹਰ ਹੀ ਨਹੀਂ ਹੈ। ਅੱਜ ਦੇ ਸਮੇਂ ਵਿੱਚ ਆਪਾਂ ਮਨੁੱਖ ਦਾ ਜੀਵਨ ਮੰਨ ਕੇ ਚੱਲ ਰਹੇ ਹਾਂ ਨਾ ਵੀ ਸੱਠ ਸਾਲ ਦੀ ਉਮਰ ਹੈ ਬੰਦੇ ਦੀ, ਗਿਣਤੀ ਮਿਣਤੀ ਵਿੱਚ ਹੈ ਨਾ, ਲਿਮਟ ਦੇ ਵਿੱਚ, ਅਨਲਿਮਟਿਡ ਥੋੜ੍ਹੀ ਹੈ। ਭਗਤ ਕਬੀਰ ਜੀ ਕਹਿੰਦੇ ਨੌਬਤ ਹੈ ਜਿਹੜੀ ਉਹ ਸਦਾ ਨਹੀਂ ਵੱਜਦੀ, ਸਦਾ ਕਿਸੇ ਬੰਦੇ ਦੇ ਝੰਡੇ ਨਹੀਂ ਝੂਲਦੇ ਹੁੰਦੇ, ਸਦਾ ਕਦੇ ਵੀ ਕਿਸੇ ਦੇ ਨਾਅਰੇ ਨਹੀਂ ਲੱਗਦੇ ਹੁੰਦੇ। ਅੱਜ ਜਿਹੜੀ ਭੀੜ ਐ ਇਨਸਾਨ ਤੇਰੇ ਅੱਗੇ ਨਾਅਰੇ ਲਾ ਰਹੀ ਹੈ, ਤੇਰੀ ਜੈ ਜੈਕਾਰ ਕਰ ਰਹੀ ਹੈ, ਜਦੋਂ ਤੂੰ ਜਹਾਨੋਂ ਤੁਰ ਗਿਆ ਇਹਨਾਂ ਨੇ ਕਿਸੇ ਹੋਰ ਦੇ ਨਾਅਰੇ ਲਾ ਦੇਣੇ। ਕਬੀਰ ਨੌਬਤ ਆਪਣੀ ਦਿਨ ਦਸ ਲੇਹ ਬਜਾਏ, ਨਦੀ ਨਾਵ ਸੰਜੋਗ ਜਿਉ। ਭਗਤ ਕਬੀਰ ਜੀ ਨੇ ਉਦਾਹਰਣ ਸਾਂਝੀ ਕੀਤੀ ਹੈ, ਨਦੀ ਨੂੰ ਪਾਰ ਕਰਨਾ ਹੋਵੇ, ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਤੇ ਪਹੁੰਚਣਾ ਹੋਵੇ, ਨਾਵ ਦੀ ਜ਼ਰੂਰਤ ਪੈਂਦੀ ਹੈ। ਮਨੁੱਖ ਬੇੜੀ ਤੇ ਸਵਾਰ ਹੋ ਕੇ ਨਦੀ ਨੂੰ ਪਾਰ ਕਰ ਲੈਂਦਾ। ਭਗਤ ਕਬੀਰ ਜੀ ਕਹਿੰਦੇ ਮਲਾਹ ਨੇ ਆਵਾਜ਼ ਦਿੱਤੀ ਮੁਸਾਫਰਾਂ ਨੂੰ ਜਿਹੜੇ ਕਿਨਾਰੇ ਤੇ ਖੜੇ ਨੇ ਨਦੀ ਨੂੰ ਪਾਰ ਕਰਨ ਦੇ ਲਈ ਕਿ ਤੁਸੀਂ ਮੇਰੀ ਨਾਵ ਦੇ ਵਿੱਚ ਬੈਠ ਜਾਵੋ, ਮੈਂ ਪਰਲੇ ਕਿਨਾਰੇ ਤੇ ਤੁਹਾਨੂੰ ਪਹੁੰਚਾ ਦਿੰਦਾ। ਸਾਰੇ ਮੁਸਾਫਰ ਨਾਵ ਦੇ ਵਿੱਚ ਬੈਠ ਗਏ ਤੇ ਉਹਨਾਂ ਨੇ ਆਪਸ ਦੇ ਵਿੱਚ ਗੱਲਾਂ ਬਾਤਾਂ ਵੀ ਕੀਤੀਆਂ, ਪਰ ਜਿਹੜੀਆਂ ਉਹ ਗੱਲਾਂ ਬਾਤਾਂ ਕੀਤੀਆਂ ਉਹ ਜਿਹੜਾ ਸਮਾਂ ਉਹ ਬਹੁਤ ਥੋੜ੍ਹਾ ਹੈ ਉਹਨਾਂ ਦੇ ਕੋਲ। ਉਹ ਉਦੋਂ ਤੱਕ ਹੀ ਗੱਲਾਂ ਕਰ ਸਕਦੇ ਆ ਜਦੋਂ ਤੱਕ ਜੋ ਨਾਵ ਹੈ ਉਹ ਨਦੀ ਦੇ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਤੇ ਨਹੀਂ ਪਹੁੰਚ ਜਾਂਦੀ।
ਹੁਣ ਇੱਕ ਨਾਵ ਨੂੰ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਤੇ ਪਹੁੰਚਣ ਦੇ ਲਈ ਕਿੰਨਾ ਕੁ ਸਮਾਂ ਲੱਗਣਾ, ਅਸੀਂ ਸਮਝ ਸਕਦੇ ਹਾਂ। ਉਹ ਜਿਹੜਾ ਇੰਨਾ ਕੁ ਸਮਾਂ ਮਿਲਿਆ, ਉਹ ਸਾਰੇ ਮੁਸਾਫਰਾਂ ਨੇ ਆਪਸ ਦੇ ਵਿੱਚ ਗੱਲਾਂ ਕੀਤੀਆਂ, ਜਾਣ ਪਹਿਚਾਣ ਕੀਤੀ, ਕਿਸੇ ਨੇ ਕਿਸੇ ਦਾ ਨਾਮ ਪੁੱਛਿਆ, ਕਿਸੇ ਨੇ ਕਿਸੇ ਦਾ ਪਿੰਡ ਪੁੱਛਿਆ, ਕਿਸੇ ਨੇ ਕਿਸੇ ਨੂੰ ਇਹ ਪੁੱਛਿਆ ਕਿ ਤੁਸੀਂ ਕੰਮ ਕੀ ਕਰਦੇ ਹੋ। ਕਿਸੇ ਨੇ ਰਿਸ਼ਤੇਦਾਰੀ ਕੱਢ ਲਈ ਕਿ ਤੁਹਾਡੇ ਪਿੰਡ ਤਾਂ ਮੈਂ ਗਿਆ ਹੈਗਾ, ਉੱਥੇ ਫਲਾਨਾ ਬੰਦਾ ਜਿਹਨੂੰ ਮੈਂ ਜਾਣਦਾ। ਹੁਣ ਉਹਨਾਂ ਨੇ ਇਹ ਗੱਲਾਂ ਕੀਤੀਆਂ। ਜਦੋਂ ਨਦੀ ਕਿਨਾਰੇ ਤੇ, ਜਦੋਂ ਨਾਵ ਕਿਨਾਰੇ ਤੇ ਪਹੁੰਚ ਗਈ, ਜਦੋਂ ਨਾਵ ਕਿਨਾਰੇ ਤੇ ਪਹੁੰਚ ਗਈ, ਉਹ ਜਿੰਨੇ ਮੁਸਾਫਰ ਸੀ ਉਹ ਸਾਰੇ ਨਾਵ ਦੇ ਵਿੱਚ ਉਤਰੇ ਤੇ ਜਿੱਧਰ ਜਿੱਧਰ ਕਿਸੇ ਨੇ ਜਾਣਾ ਸੀ ਉੱਧਰ ਉੱਧਰ ਚਲੇ ਗਏ। ਉਹ ਪਹਿਲੀ ਵਾਰ ਹੀ ਨਦੀ ਦੇ ਕਿਨਾਰੇ ਤੇ ਮਿਲੇ ਸਨ ਉਹ ਮੁਸਾਫਰ, ਤੇ ਉਹਨਾਂ ਦੇ ਕੋਲ ਬੜਾ ਹੀ ਥੋੜਾ ਲਿਮਟ ਟਾਈਮ ਸੀ ਨਾਵ ਦੇ ਵਿੱਚ ਬੈਠਣ ਦੇ ਲਈ ਤੇ ਗੱਲਾਂ ਕਰਨ ਦੇ ਲਈ। ਤੇ ਜਦੋਂ ਉਹ ਨਾਵ ਤੋਂ ਉਤਰ ਗਏ, ਫਿਰ ਉਹ ਜਿੱਧਰ ਜਿੱਧਰ ਕਿਸੇ ਨੇ ਜਾਣਾ ਸੀ ਚਲੇ ਗਏ ਤੇ ਬਾਅਦ ਦੇ ਵਿੱਚ ਕੋਈ ਕਿਸੇ ਨੂੰ ਨਹੀਂ ਮਿਲਿਆ। ਭਗਤ ਕਬੀਰ ਜੀ ਕਹਿੰਦੇ, ਨਦੀ ਨਾਵ ਸੰਜੋਗ ਜਿਉ ਬਹੁਰ ਨ ਮਿਲਹਿ ਆਏ। ਭਗਤ ਕਬੀਰ ਜੀ ਇਹ ਉਦਾਹਰਣ ਦੇ ਕੇ ਗੱਲ ਕੀ ਸਮਝਾਉਣਾ ਚਾਹੁੰਦੇ ਆ ਵੀ ਐ ਇਨਸਾਨ, ਤੂੰ ਵੀ ਮੁਸਾਫਰ ਹੀ ਹੈ, ਇਹ ਜ਼ਿੰਦਗੀ ਦੀ ਬੇੜੀ ਦੇ ਵਿੱਚ ਤੂੰ ਮੁਸਾਫਰ ਬੈਠਾ ਹੈ ਤੇ ਤੇਰੇ ਕੋਲ ਜਿਹੜਾ ਸਮਾਂ ਹੈ ਨਾ ਉਹ ਬੜਾ ਲਿਮਟ ਹੈ, ਥੋੜਾ ਸਮਾਂ ਹੈ। ਤੇ ਜਿਹੜੇ ਤੇਰੇ ਨਾਲ ਦੂਸਰੇ ਮੁਸਾਫਰ ਬੈਠੇ ਹੈ ਨਾ, ਪਹਿਲੀ ਵਾਰ ਤੈਨੂੰ ਮਿਲੇ ਹੈ ਤੇ ਬਾਅਦ ਦੇ ਵਿੱਚ ਜਦੋਂ ਇੱਕ ਵਾਰੀ ਤੂੰ ਇਸ ਜ਼ਿੰਦਗੀ ਰੂਪੀ ਨਾਵ ਦੇ ਵਿੱਚ ਉਤਰ ਗਿਆ, ਭਾਵ ਤੇਰੀ ਮੌਤ ਹੋ ਗਈ, ਦੁਬਾਰੇ ਨਹੀਂ ਮਿਲਣਾ। ਜਿਹੜੇ ਸਾਡੇ ਮਾਤਾ ਪਿਤਾ ਨੇ, ਭੈਣ ਭਰਾ ਨੇ, ਰਿਸ਼ਤੇਦਾਰ ਹੈ, ਦੋਸਤ ਮਿੱਤਰ ਨੇ, ਨਗਰ ਦੇ ਲੋਕ ਨੇ, ਸਮਾਜ ਦੇ ਲੋਕ ਹਨ, ਪਹਿਲਾਂ ਮਿਲੇ ਆ ਕਦੇ? ਜਨਮ ਤੋਂ ਪਹਿਲਾਂ ਮਿਲੇ ਹੋਣ ਕਿਤੇ? ਜ਼ਿੰਦਗੀ ਰੂਪੀ ਬੇੜੀ ਦੇ ਵਿੱਚ, ਜੀਵਨ ਰੂਪੀ ਨਾਵ ਦੇ ਵਿੱਚ ਚੜ੍ਹਨ ਤੋਂ ਪਹਿਲਾਂ ਕਿਤੇ ਮਿਲੇ ਹੋਣ? ਨਹੀਂ ਮਿਲੇ। ਜਦੋਂ ਅਸੀਂ ਇਸ ਜੀਵਨ ਰੂਪੀ ਨਾਵ ਦੇ ਵਿੱਚੋਂ ਉਤਰ ਗਏ ਇੱਕ ਵਾਰ, ਦੁਬਾਰੇ ਮਿਲਣਗੇ?
ਜਿਹੜੇ ਮਾਤਾ ਪਿਤਾ ਅੱਜ ਸਾਡੇ ਹੈਨ, ਪੁੱਤਰ ਧੀਆਂ ਹੈਨ, ਜਾਂ ਸਾਡੇ ਕੋਈ ਭੈਣ ਭਰਾ ਹੈ, ਰਿਸ਼ਤੇਦਾਰ ਹੈ, ਦੁਬਾਰੇ ਮਿਲ ਜਾਣਗੇ? ਕਦੇ ਨਹੀਂ ਮਿਲਣਗੇ। ਇੰਨਾ ਕੁ ਹੀ ਸਮਾਂ ਸਾਡੇ ਕੋਲ ਜ਼ਿੰਦਗੀ ਦੇ ਸਫ਼ਰ ਦੇ ਵਿੱਚ, ਦੁਬਾਰੇ ਕਦੇ ਵੀ ਕੋਈ ਕਿਸੇ ਨੂੰ ਨਹੀਂ ਮਿਲੇਗਾ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਝਾਤੀ ਮਾਰ ਕੇ ਵੇਖੀਏ, ਜਿੰਨਾ ਕੁ ਸਮਾਂ ਅਸੀਂ ਬਤੀਤ ਕਰ ਆਏ ਹਾਂ ਆਪਣਾ ਜੀਵਨ, ਕਿੰਨੇ ਬੰਦੇ ਆ ਜਿਹੜੇ ਸਾਨੂੰ ਮਿਲੇ ਤੇ ਵਿਛੜ ਗਏ, ਕਿੰਨੇ ਬੰਦੇ ਆ ਸਾਡੀ ਜਾਣ ਪਹਿਚਾਣ ਦੇ ਵਿੱਚੋਂ ਜਿਹੜੇ ਅਕਾਲ ਚਲਾਣਾ ਕਰ ਗਏ, ਮਰ ਗਏ ਨੇ, ਉਹ ਜ਼ਿੰਦਗੀ ਰੂਪੀ ਨਾਵ ਦੇ ਵਿੱਚੋਂ ਉਤਰ ਗਏ ਆ। ਤੇ ਕਿੰਨੇ ਬੰਦੇ ਆ ਜਿਹੜੇ ਸਾਨੂੰ ਹਜੇ ਮਿਲਣਗੇ ਅੱਗੇ ਜ਼ਿੰਦਗੀ ਦੇ ਵਿੱਚ, ਪਹਿਲੀ ਵਾਰ ਵੀ ਮਿਲਣਗੇ, ਨਵੀਆਂ ਰਿਸ਼ਤੇਦਾਰੀਆਂ ਪੈਣਗੀਆਂ, ਨਵੇਂ ਦੋਸਤ ਮਿੱਤਰ, ਨਵੇਂ ਸਾਕ ਸੰਬੰਧੀ। ਆਖਰ ਜ਼ਿੰਦਗੀ ਦੀ ਬੇੜੀ ਵਿੱਚੋਂ ਉਹ ਵੀ ਉਤਰਨਗੇ, ਸਾਡੇ ਤੋਂ ਪਹਿਲਾਂ ਉਤਰਨਗੇ ਤੇ ਕਦੇ ਨਹੀਂ ਮਿਲਣਗੇ। ਇਸੇ ਤਰ੍ਹਾਂ ਇੱਕ ਦਿਨ ਸਮਾਂ ਸਾਡਾ ਵੀ ਆਵੇਗਾ, ਅਸੀਂ ਵੀ ਜੀਵਨ ਰੂਪੀ ਨਾਵ ਦੇ ਵਿੱਚ ਉਤਰ ਜਾਣਾ, ਫਿਰ ਕਿਸੇ ਨੂੰ ਨਹੀਂ ਮਿਲਣਾ। ਭਗਤ ਕਬੀਰ ਜੀ ਕਹਿ ਰਹੇ ਹੈ, ਐ ਇਨਸਾਨ, ਤੂੰ ਇਸ ਧਰਤੀ ਦੇ ਉੱਪਰ ਮੁਸਾਫਰ ਹੈ ਤੇ ਜ਼ਿੰਦਗੀ ਰੂਪੀ ਨਾਵ ਦੇ ਵਿੱਚ ਬੈਠ ਕੇ ਤੂੰ ਸਫ਼ਰ ਕਰ ਰਿਹਾ ਹੈ। ਤੇਰਾ ਸਫ਼ਰ ਹੈ ਨਾ ਜਿਹੜਾ, ਉਹ ਵਧੀਆ ਹੋਣਾ ਚਾਹੀਦਾ। ਜਿਹੜੇ ਸਿਆਣੇ ਮਨੁੱਖ ਨੇ, ਦਾਨੇ ਇਨਸਾਨ ਨੇ, ਜਦੋਂ ਉਹ ਸਫ਼ਰ ਕਰਦੇ ਆ ਨਾ, ਤੇ ਉਹ ਵਧੀਆ ਤਰੀਕੇ ਨਾਲ ਸਫ਼ਰ ਕਰਦੇ ਆ। ਤੇ ਕਈ ਇਹੋ ਜਿਹੇ ਵੀ ਹੁੰਦੇ ਆ, ਜਦੋਂ ਬੱਸ ਦੇ ਵਿੱਚ ਚੜ੍ਹ ਜਾਣ, ਉਹਨਾਂ ਨੇ ਬੱਸ ਦੇ ਵਿੱਚ ਚੜ੍ਹਨ ਸਾਰ ਸੀਟ ਦੇ ਲਈ ਰੌਲਾ ਪਾ ਲੈਣਾ, ਫਿਰ ਉਹਨਾਂ ਨੇ ਉਹ ਲੜਾਈ ਝਗੜਾ ਤੇ ਕਲੇਸ਼ ਵਿੱਢਣਾ ਬੱਸ ਦੇ ਵਿੱਚ, ਵੀ ਜਦੋਂ ਤੱਕ ਬੱਸ ਸਟਾਪ ਨਹੀਂ ਆਉਂਦਾ ਉਹਨਾਂ ਦੀ ਲੜਾਈ ਚੱਲਦੀ ਹੀ ਰਹਿੰਦੀ ਹੈ। ਉਹ ਆਪ ਵੀ ਦੁਖੀ ਹੋਏ, ਜਿਸ ਦੇ ਨਾਲ ਲੜਾਈ ਵਿੱਢ ਲਈ ਹੈ, ਸ਼ੁਰੂ ਕਰ ਲਈ ਹੈ, ਉਸ ਇਨਸਾਨ ਦਾ ਸਫ਼ਰ ਵੀ ਔਖਾ ਕਰਤਾ, ਤੇ ਜਿਹੜੇ ਆਲੇ ਦੁਆਲੇ ਬੈਠੇ ਆ ਹੋਰ ਸੀਟਾਂ ਦੇ ਉੱਪਰ ਮੁਸਾਫਰ, ਉਹ ਵੀ ਵਿਚਾਰੇ ਦੁਖੀ ਨੇ ਵੀ ਕਿੱਥੇ ਇਹਨਾਂ ਨੇ ਇੱਥੇ ਕਲੇਸ਼ ਪਾਇਆ ਬੱਸ ਦੇ ਵਿੱਚ।
ਕਈ ਵਾਰੀ ਤਾਂ ਉਹ ਇਤਰਾਜ਼ ਵੀ ਕਰਦੇ ਆ, ਬੱਸ ਕੰਡਕਟਰ ਜਾਂ ਡਰਾਈਵਰ ਨੂੰ ਕਹਿੰਦੇ ਵੀ ਬੱਸ ਰੋਕ ਕੇ ਨਾ ਇਹਨਾਂ ਨੂੰ ਦੋਨਾਂ ਨੂੰ ਲਾਹ ਦਿਓ ਥੱਲੇ। ਇਸੇ ਤਰ੍ਹਾਂ ਹੀ ਹੁੰਦਾ। ਹੁਣ ਜਿਹੜਾ ਸਿਆਣਾ ਮਨੁੱਖ ਹੈ, ਦਾਨਾ ਇਨਸਾਨ ਹੈ, ਉਹ ਸਫ਼ਰ ਕਰਦਾ ਵਧੀਆ ਤਰੀਕੇ ਨਾਲ। ਉਹ ਬੱਸ ਦੇ ਵਿੱਚ ਲੜਾਈ ਝਗੜਾ ਨਹੀਂ ਕਰਦਾ, ਕਲੇਸ਼ ਨਹੀਂ ਕਰਦਾ, ਸੀਟ ਦੇ ਲਈ ਨਹੀਂ ਲੜਦਾ। ਇਹ ਤਾਂ ਇੱਕ ਉਦਾਹਰਣ ਹੈ, ਜ਼ਿੰਦਗੀ ਦਾ ਸਫ਼ਰ ਵੀ ਬੜਾ ਥੋੜ੍ਹਾ ਹੈ। ਨਦੀ ਨਾਵ ਸੰਜੋਗ ਜਿਉ ਬਹੁਰ ਨ ਮਿਲੈ ਆਏ, ਨਦੀ ਨਾਵ ਵਿਛੁੰਨਿਆ। ਤੇ ਇਹ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਵੀ ਜਿਹੜੇ ਸਿਆਣੇ ਇਨਸਾਨ ਹੈ ਨਾ, ਉਹੀ ਵਧੀਆ ਸਫ਼ਰ ਕਰਦੇ, ਬਾਕੀਆਂ ਨੇ ਤਾਂ ਲੜਾਈ ਝਗੜਾ ਤੇ ਕਲੇਸ਼ ਵਿੱਢਿਆ ਹੁੰਦਾ। ਇੱਥੇ ਕਿੰਨੀ ਜ਼ਿਆਦਾ ਈਰਖ ਹੈ, ਕਿੰਨੀ ਜ਼ਿਆਦਾ ਨਫ਼ਰਤ ਹੈ। ਬੰਦਾ ਥੋੜ੍ਹੇ ਥੋੜ੍ਹੇ ਪਦਾਰਥਾਂ ਦੇ ਲਈ ਮਾਤਾ ਪਿਤਾ ਨਾਲ ਕਿਸੇ ਨੇ ਜੰਗ ਸ਼ੁਰੂ ਕੀਤੀ ਹੋਈ ਹੈ, ਕਿਸੇ ਨੇ ਭੈਣ ਭਰਾਵਾਂ ਦੇ ਨਾਲ, ਕੋਈ ਰਿਸ਼ਤੇਦਾਰਾਂ ਨਾਲ ਲੜੀ ਜਾਂਦਾ, ਕੋਈ ਪਿੰਡ ਦੇ ਲੋਕਾਂ ਨਾਲ ਲੜੀ ਜਾਂਦਾ। ਇਸੇ ਤਰ੍ਹਾਂ ਹੀ ਹੈ ਨਾ ਚੱਲ ਰਿਹਾ ਇਹ ਜ਼ਿੰਦਗੀ ਦੇ ਵਿੱਚ, ਨਫ਼ਰਤ ਹੈ, ਈਰਖ ਹੈ, ਲੜਾਈ ਨੇ, ਝਗੜੇ ਨੇ, ਕਲੇਸ਼ ਨੇ। ਭਗਤ ਕਬੀਰ ਜੀ ਕਹਿੰਦੇ ਨਫ਼ਰਤ, ਲੜਾਈ, ਝਗੜੇ, ਕਲੇਸ਼, ਈਰਖਾ, ਇਹਨੇ ਤੇਰਾ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਨਾ, ਉਹ ਦੁਖਦਾਈ ਬਣਾ ਦੇਣਾ ਤੇ ਜ਼ਿੰਦਗੀ ਦਾ ਜਿਹੜਾ ਸਮਾਂ ਉਹ ਵੀ ਬੇਅਰਥ ਹੀ ਬਤੀਤ ਹੋ ਜਾਣਾ। ਚਾਹੀਦਾ ਤਾਂ ਇਹ ਹੈ ਕਿ ਤੂੰ ਇੱਕ ਸਿਆਣਾ ਇਨਸਾਨ ਬਣ ਕੇ, ਇੱਕ ਵਧੀਆ ਮੁਸਾਫਰ ਬਣ ਕੇ ਸੋਹਣਾ ਸਫ਼ਰ ਹੈ ਜਿਹੜਾ ਉਹ ਆਪਣਾ ਕਰੀ ਚੱਲ। ਅਖੀਰ ਤਾਂ ਉਤਰਨਾ ਹੀ ਪਵੇਗਾ ਨਾਵ ਦੇ ਵਿੱਚੋਂ। ਜਿਹੜੇ ਸਿਆਣੇ ਮਨੁੱਖ ਹੈ ਨਾ, ਉਹ ਵਧੀਆ ਗੁਣਾਂ ਦੀ ਸੁਗੰਧੀ ਵੰਡਦੇ ਆ, ਗੁਣਾਂ ਨੂੰ ਜੀਵਨ ਦੇ ਵਿੱਚ ਵਰਤਦੇ ਆ, ਦੂਸਰੇ ਦੀਆਂ ਖੁਸ਼ੀਆਂ ਦਾ ਧਿਆਨ ਰੱਖਦਿਆਂ ਹੋਇਆਂ ਆਪਣਾ ਸਫ਼ਰ ਕਰਦੇ ਆ। ਭਗਤ ਕਬੀਰ ਜੀ ਕਹਿੰਦੇ ਜਿਹੜੀ ਤੇਰੇ ਅੱਗੇ ਨੌਬਤ ਵੱਜ ਰਹੀ ਹੈ, ਤੇਰੇ ਕੋਲ ਕੋਈ ਰੁਤਬਾ ਹੈ, ਕੋਈ ਅਹੁਦਾ ਹੈਗਾ, ਉਹਦੇ ਸੋਹਿਲੇ ਨਾ ਗਾ, ਉਹਨੂੰ ਆਪਣੇ ਵੱਸ ਦੇ ਵਿੱਚ ਰੱਖ, ਕੰਟਰੋਲ ਦੇ ਵਿੱਚ ਰੱਖ ਤੇ ਜਿਹੜਾ ਜੀਵਨ ਹੈ ਉਹ ਵਧੀਆ ਤਰੀਕੇ ਦੇ ਨਾਲ ਆਪਣਾ ਬਤੀਤ ਕਰ, ਨਾ ਕਿ ਇਹ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਤੂੰ ਲੜਾਈ ਝਗੜੇ ਤੇ ਕਲੇਸ਼ ਤੇ ਨਫ਼ਰਤ ਇਹ ਸਾਰਾ ਕੁਝ ਕਰਦਾ ਰਹੇ। ਤੇ ਆਪਾਂ ਵੇਖ ਸਕਦੇ ਹਾਂ ਸਮਾਜ ਦੇ ਵਿੱਚ ਨਜ਼ਰ ਮਾਰ ਕੇ, ਆਪਣੀ ਖੁਦ ਦੀ ਜ਼ਿੰਦਗੀ ਦੇ ਵਿੱਚ ਨਜ਼ਰ ਮਾਰ ਕੇ ਵੀ ਅਸੀਂ ਜੀਵਨ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਬਤੀਤ ਕਰ ਰਹੇ ਹਾਂ। ਜਿਹੜਾ ਬੰਦਾ ਬੱਸ ਦੇ ਵਿੱਚ ਸੀਟ ਦੇ ਲਈ ਲੜ ਰਿਹਾ ਹੈ, ਜਿਹੜੇ ਸਿਆਣੇ ਮੁਸਾਫਰ ਬੈਠੇ ਆ ਨਾ, ਉਹ ਸੋਚਦੇ ਆ ਵੀ ਕਿੰਨੇ ਜ਼ਿਆਦਾ ਬੇਵਕੂਫ ਨੇ ਇਹ, ਵੀ ਫੇਰ ਕੀ ਹੋ ਗਿਆ, ਸੀਟ ਨਹੀਂ ਮਿਲ ਰਹੀ, ਅੱਧੇ ਘੰਟੇ ਨੂੰ ਉਤਰ ਜਾਣਾ ਇੱਥੇ ਜਾ ਕੇ। ਸਾਨੂੰ ਇੰਜ ਖਿਆਲ ਜਿਹੇ ਆਉਂਦੇ ਆ ਮਨ ਵਿੱਚ। ਪਰ ਜਿਹੜੇ ਗੁਰੂ ਸਾਹਿਬਾਨ ਨੇ ਨਾ, ਉਹ ਵੀ ਸਾਡੇ ਬਾਰੇ ਐਂ ਸੋਚਦੇ ਆ ਵੀ ਇਹ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਲੜੀ ਜਾਂਦੇ ਆ ਘਰਾਂ ਦੇ ਵਿੱਚ, ਥੋੜ੍ਹੇ-ਥੋੜ੍ਹੇ ਪਦਾਰਥਾਂ ਪਿੱਛੇ ਲੜੀ ਜਾਂਦੇ ਆ, ਵੀ ਆਖਰ ਨਾਲ ਤਾਂ ਕੁਝ ਜਾਣੀ ਨਹੀਂ, ਨਾਵ ਦੇ ਵਿੱਚੋਂ ਉਤਰਨਾ ਹੀ ਹੈ। ਜੇ ਦਿਮਾਗ ਦੇ ਵਿੱਚ ਇਹ ਗੱਲ ਬੈਠੀ ਹੋਵੇ ਵੀ ਨਾਲ ਕੁਝ ਜਾਣਾ ਨਹੀਂ, ਨਾਵ ਵਿੱਚੋਂ ਉਤਰ ਜਾਣਾ, ਗੁਰੂ ਸਾਹਿਬਾਨ ਦੇ ਇਹ ਜੋ ਗਿਆਨ ਦੀ ਗੱਲ ਹੈ ਮਨ ਵਿੱਚ ਬੈਠੀ ਹੋਵੇ, ਬਹੁਤੇ ਲੜਾਈ ਝਗੜੇ ਕਲੇਸ਼ ਤਾਂ ਉਦੋਂ ਹੀ ਖਤਮ ਹੋ ਜਾਣਗੇ ਵੀ ਚੱਲ ਜੋ ਕੁਝ ਹੋ ਗਿਆ ਸੋ ਠੀਕ ਹੈ। ਅਸੀਂ ਵੀ ਉਸੇ ਤਰ੍ਹਾਂ ਹੀ ਲੜਦੇ ਹਾਂ। ਗੁਰੂ ਸਾਹਿਬਾਨ ਦੀਆਂ ਨਜ਼ਰਾਂ ਵਿੱਚ ਅਸੀਂ ਵੀ ਕੋਈ ਬਹੁਤੇ ਸਿਆਣੇ ਨਹੀਂ, ਬੇਵਕੂਫ ਹੀ ਹਾਂ। ਇਸੇ ਕਰਕੇ ਤਾਂ ਗੁਰੂ ਸਾਹਿਬਾਨ ਨੇ ਕਿਹਾ ਵੀ ਗੁਰ ਕੀ ਮਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਤੋਂ ਬਗੈਰ ਬੰਦੇ ਆ ਜਿਹੜੇ ਉਹ ਡੁੱਬਦੇ ਆ ਲੜਾਈ ਝਗੜੇ ਕਲੇਸ਼ ਨਫ਼ਰਤ ਈਰਖਾ ਦੇ ਵਿੱਚ। ਛੋਟੀਆਂ ਛੋਟੀਆਂ ਗੱਲਾਂ ਤੇ ਵੱਡੇ ਵੱਡੇ ਕਲੇਸ਼ ਖੜੇ ਹੋ ਜਾਂਦੇ ਆ। ਬੰਦਾ ਵੀਹ ਵੀਹ ਸਾਲ ਇਸੇ ਤਰ੍ਹਾਂ ਹੀ ਬਤੀਤ ਕਰ ਦਿੰਦਾ ਲੜਾਈ ਝਗੜੇ ਕਲੇਸ਼ ਕਲੇਸ਼ਾਂ ਦੇ ਵਿੱਚ। ਆਪਾਂ ਵੇਖਦੇ ਹਾਂ ਨਾ, ਕੋਈ ਕੇਸ ਚੱਲ ਪਿਆ, ਬੰਦਾ ਵੀਹ ਤੀਹ ਸਾਲ ਤਰੀਕਾਂ ਤੇ ਜਾਈ ਜਾਂਦਾ, ਤੁਰਿਆ ਫਿਰਦਾ ਹੈਗਾ, ਆਪਣੇ ਜੀਵਨ ਨੂੰ ਦੁਖੀ ਕਰ ਲੈਂਦਾ ਹੈ, ਦੂਸਰਿਆਂ ਨੂੰ ਵੀ ਦੁਖੀ ਕਰਦਾ ਹੈਗਾ। ਤੇ ਜਿਹੜਾ ਜ਼ਿੰਦਗੀ ਦੇ ਪਲ ਸੀਗੇ, ਜੋ ਆਨੰਦ ਮਾਣਨਾ ਸੀ, ਉਹ ਆਹ ਚੱਕਰਾਂ 'ਚ ਹੀ ਲੰਘ ਗਿਆ ਸਾਰਾ ਜੀਵਨ। ਜੀਵਨ ਹੈ ਜਿਹੜਾ ਉਹ ਬਰਬਾਦ ਹੋ ਗਿਆ। ਭਗਤ ਕਬੀਰ ਜੀ ਜ਼ਿਕਰ ਕਰ ਰਹੇ ਆ, ਕਬੀਰ ਨੌਬਤ ਆਪਣੀ ਦਿਨ ਦਸ ਦੇ ਬਜਾਏ, ਦਸ ਕੁ ਦਿਨਾਂ ਦੀ ਖੇਡ ਹੈ। ਲੰ-, ਜ਼ਿੰਦਗੀ ਹੈ ਉਹ ਕੋਈ ਬਹੁਤੀ ਲੰਬੇਰੀ ਨਹੀਂ ਹੈ, ਲਿਮਟ ਜਿਹਾ ਟਾਈਮ ਹੈ, ਬਤੀਤ ਹੋ ਹੀ ਜਾਣਾ। ਨਦੀ ਨਾਵ ਸੰਜੋਗ ਜਿਉ। ਗੱਲ ਇਹ ਵੀ ਸਮਝਣ ਵਾਲੀ ਹੈ ਵੀ ਅਸੀਂ ਲੜਾਈ ਝਗੜੇ ਕਰੀਏ ਕਿਉਂ? ਕਿਉਂਕਿ ਅਸੀਂ ਪਹਿਲੀ ਵਾਰ ਇਕੱਠੇ ਹੋਏ ਹਾਂ ਤੇ ਲਾਸਟ ਵਾਰੀ ਹੀ ਇਕੱਠੇ ਹੋਏ ਹਾਂ, ਦੁਬਾਰੇ ਤਾਂ ਕਦੇ ਮਿਲਦੇ ਨਹੀਂ। ਨਾ ਉਹ ਮਾਤਾ ਪਿਤਾ ਮਿਲਦੇ ਆ ਦੁਬਾਰੇ ਜਦੋਂ ਇੱਕ ਵਾਰੀ ਜਹਾਨੋਂ ਤੁਰ ਗਏ, ਨਾ ਭੈਣ ਭਰਾ ਮਿਲਦੇ ਆ, ਨਾ ਕੋਈ ਚਾਚੇ ਤਾਏ, ਨਾ ਰਿਸ਼ਤੇਦਾਰ ਸਾਕ ਸੰਬੰਧੀ, ਸਭ ਚਲੇ ਜਾਣਗੇ, ਅਸੀਂ ਵੀ ਚਲੇ ਜਾਣਾ। ਗੁਰੂ ਸਾਹਿਬਾਨ ਕਹਿੰਦੇ ਪਹਿਲੀ ਵਾਰ ਮਿਲਿਆ ਤੇ ਪਹਿਲੀ ਵਾਰ ਹੀ ਕਲੇਸ਼ ਵਿੱਢ ਲਿਆ ਜ਼ਿੰਦਗੀ ਦੇ ਵਿੱਚ, ਨਫ਼ਰਤ ਪੈਦਾ ਕਰ ਲਈ, ਈਰਖਾ ਪੈਦਾ ਕਰ ਲਈ।
ਬੇਵਕੂਫੀ ਵਾਲੀ ਗੱਲ ਹੈ। ਸਿਆਣੇ ਮਨੁੱਖ ਨਹੀਂ ਇਸ ਤਰ੍ਹਾਂ ਕਰਿਆ ਕਰਦੇ ਵੀ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਆਪਣੇ ਨਿੱਜੀ ਸੁਆਰਥ ਦੇ ਲਈ ਲੜਦੇ ਹੋਣ, ਪਦਾਰਥਾਂ ਦੇ ਲੜਦੇ ਹੋਣ। ਭਗਤ ਕਬੀਰ ਜੀ ਕਹਿ ਰਹੇ ਆ ਵੀ ਜੀਵਨ ਹੈ ਜਿਹੜਾ ਉਹ ਆਨੰਦਮਈ ਗੁਜ਼ਾਰੋ ਨਾ, ਨਦੀ ਨਾਵ ਸੰਜੋਗ ਜਿਉ। ਅਸੀਂ ਮੁਸਾਫਰ ਹੀ ਹਾਂ ਸਫ਼ਰ ਦੇ ਵਿੱਚ, ਬਹੁਰ ਨਾ ਮਿਲੈ ਹੈ ਆਏ, ਦੁਬਾਰੇ ਦੁਬਾਰੇ ਥੋੜੀ ਮਿਲਣਾ। ਨਾ ਉਹ ਮਾਤਾ ਪਿਤਾ ਨੇ ਮਿਲਣਾ, ਨਾ ਭੈਣ ਭਰਾਵਾਂ ਨੇ ਮਿਲਣਾ, ਤੇ ਨਾ ਹੀ ਅਸੀਂ ਕਿਸੇ ਨੂੰ ਮਿਲਣਾ ਜਿਹਨੇ ਸਾਡੇ ਨਾਲ ਕਲੇਸ਼ ਵਿੱਢਿਆ ਹੋਇਆ। ਇਹ ਤਾਂ ਸਾਰਿਆਂ ਤੇ ਹੀ ਗੱਲ ਲਾਗੂ ਹੁੰਦੀ ਹੈ ਨਾ ਵੀ ਅਸੀਂ ਆਪੋ ਆਪਣੇ ਜੀਵਨ ਦੇ ਵਿੱਚ ਝਾਤੀ ਮਾਰੀਏ ਵੀ ਅਸੀਂ ਇਸ ਤਰ੍ਹਾਂ ਦਾ ਬਿਹੇਵੀਅਰ ਹੈ ਜਿਹੜਾ ਉਹ ਨਾ ਕਰੀਏ ਤੇ ਨਾ ਹੀ ਕੋਈ ਸਾਡੇ ਨਾਲ ਕਰੇ। ਫਿਰ ਸਾਰੇ ਹੀ ਮਨੁੱਖ ਹੈ ਜਿਹੜੇ ਉਹ ਆਪਣੇ ਸਫ਼ਰ ਦਾ ਆਨੰਦ ਮਾਣਨਗੇ, ਖੁਸ਼ੀ ਮਾਣਨਗੇ। ਸੋ ਗੁਰੂ ਸਾਹਿਬਾਨ ਕਿਰਪਾ ਕਰਨ, ਸਾਡੇ ਮਨ ਵਿੱਚ ਇਹ ਗੱਲ ਵਸ ਜਾਵੇ, ਸਾਡਾ ਜੀਵਨ ਹੈ ਜਿਹੜਾ ਉਹ ਥੋੜ੍ਹਾ ਹੈ, ਲਿਮਟ ਵਿੱਚ ਹੈ, ਗਿਣਤੀ ਮਿਣਤੀ ਵਿੱਚ ਆ ਸਕਦਾ। ਸਾਡੀ ਜ਼ਿੰਦਗੀ ਕਿੰਨੀ ਕੁ ਵੱਡੀ ਹੈ, ਇਹਦੀ ਗਿਣਤੀ ਹੋ ਸਕਦੀ ਹੈ, ਲਿਮਟ ਟਾਈਮ ਹੈ। ਤੇ ਗੁਰੂ ਸਾਹਿਬਾਨ ਕਿਰਪਾ ਕਰਨ, ਜੇਕਰ ਇਹ ਗੱਲਾਂ ਸਾਡੇ ਮਨ ਵਿੱਚ ਵਸ ਜਾਣ ਤਾਂ ਨਫ਼ਰਤ, ਈਰਖਾ, ਲੜਾਈ, ਝਗੜੇ, ਕਲੇਸ਼ ਇਹਨਾਂ ਤੋਂ ਅਸੀਂ ਉੱਪਰ ਉੱਠ ਜਾਵਾਂਗੇ ਤੇ ਜੀਵਨ ਹੈ ਜਿਹੜਾ ਉਹ ਵਧੀਆ ਬਤੀਤ ਕਰਾਂਗੇ।